ਪੰਜਾਬੀ ਖਬਰਨਾਮਾ ਦੇ ਵਿੱਚ ਹੁਣ ਦੀਆਂ ਵੱਡੀਆਂ ਖਬਰਾਂ। ਸੁਖਬੀਰ ਬਾਦਲ ਦੇ ਅਸਤੀਫੇ ਤੋਂ ਬਾਅਦ ਅਕਾਲੀ ਸੁਧਾਰ ਲਹਿਰ ਦੇ ਚਰਨਜੀਤ ਬਰਾੜ ਦਾ ਪ੍ਰਤੀਕਰਨ ਸਾਹਮਣੇ ਨਿਕਲ ਕੇ ਆਇਆ। ਉਹਨਾਂ ਨੇ ਉਮੀਦ ਜਤਾਈ ਹੈ ਕਿ ਵਰਕਿੰਗ ਕਮੇਟੀ ਪੰਥਕ ਸੋਚ ਦਾ ਪਹਿਰਾ ਦਿੰਦੀ ਹੋਈ ਤੁਰੰਤ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਕਰੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਭਾਵਨਾ ਦੇ ਮੁਤਾਬਕ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਸਾਂਝਾ ਫੈਸਲਾ ਲਵੇ, ਫਿਰ ਚਾਹੇ ਉਹ ਪ੍ਰੈਜ਼ੀਡੀਅਮ ਦੇ ਰੂਪ ਵਿੱਚ ਜਾਂ ਫਿਰ ਪ੍ਰਧਾਨ ਦੇ ਰੂਪ ਵਿੱਚ। ਬਰਾੜ ਨੇ ਇਹ ਵੀ ਕਿਹਾ ਕਿ ਜੋ ਲੀਡਰ ਪਾਰਟੀ ਛੱਡ ਚੁੱਕੇ ਨੇ, ਅਕਾਲੀ ਦਲ ਵੱਲੋਂ ਉਹਨਾਂ ਨੂੰ ਵਾਪਸੀ ਦਾ ਸੱਦਾ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਪੰਥ ਇਕੱਠਾ ਹੋਵੇਗਾ ਤਾਂ ਹੀ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇਗਾ। ਉਹਨਾਂ ਨੇ ਸ਼੍ਰੀ ਅਕਾਲ ਤਖਤ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ ਆਪਣੀ ਸੇਧ ਦਿੰਦੇ ਹੋਏ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਪੰਥਕ ਨੁਮਾਇੰਦਗੀ ਜਮਾਤ ਨੂੰ ਤਗੜਾ ਕਰੇ।
ਦੇਖੋ, ਬੜੀ ਦੇਰ ਨਾਲ ਚੁੱਕਿਆ ਹੋਇਆ ਕਦਮ ਹੈ, ਦੇਰ ਆਏ ਦਰੁਸਤ ਆਏ। ਪਿਛਲੇ ਭਾਵੇਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਬਾਅਦ ਵੀ ਅਸਤੀਫੇ ਦੀ ਗੱਲ ਹੋਈ, ਫਿਰ ਦੋ ਹਜ਼ਾਰ ਚੌਵੀ ਤੋਂ ਬਾਅਦ ਬਹੁਤ ਜ਼ੋਰ-ਸ਼ੋਰ ਨਾਲ ਅਸਤੀਫੇ ਦੀ ਗੱਲ ਹੋਈ। ਬਾਈ ਦੇ ਵਿੱਚ ਜਿਹੜੀ ਝੁੰਦਾ ਕਮੇਟੀ ਬਣੀ, ਲਗਭਗ ਸੌ ਹਲਕਿਆਂ ਦੇ ਵਿੱਚ ਵਰਕਰਾਂ ਦੀਆਂ ਭਾਵਨਾਵਾਂ ਸਨ ਕਿ ਲੀਡਰਸ਼ਿਪ ਦੇ ਵਿੱਚ ਤਬਦੀਲੀ ਲਿਆਂਦੀ ਜਾਵੇ, ਪਰ ਮੈਂ ਸਮਝਦਾ ਕਿ ਬਹੁਤ ਦੇਰ ਕਰ ਦਿੱਤੀ, ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਜਿੱਥੇ ਗ੍ਰਾਫ ਡਿੱਗਦਾ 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 ਇਸ ਲੈਵਲ ਤੇ ਆ ਗਿਆ ਕਿ ਚਾਰ ਉਮੀਦਵਾਰ ਵੀ ਖੜੇ ਜਿਹੜੇ ਆ ਉਹ ਨਹੀਂ ਕਰ ਸਕੇ। ਤੇ ਮੈਂ ਉਮੀਦ ਕਰਦਾ ਹਾਂ ਵਰਕਿੰਗ ਕਮੇਟੀ ਜਿਹੜੀ ਹੈ ਪੰਥਕ ਸੋਚ ਦਾ ਪਹਿਰਾ ਦਿੰਦੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਸੋਚ ਤੇ ਪਹਿਰਾ ਦਿੰਦੀ ਹੋਈ, ਤੁਰੰਤ ਅਸਤੀਫਾ ਮਨਜ਼ੂਰ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੀਆਂ ਵਰਕਰਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਸਮੁੱਚੇ ਪੰਥ ਨੂੰ ਇਕੱਠਾ ਕਰਕੇ ਤੇ ਕੋਈ ਸਾਂਝਾ ਫੈਸਲਾ ਜਿਹੜਾ ਭਾਵੇਂ ਪ੍ਰੈਜ਼ੀਡੀਅਮ ਦੇ ਰੂਪ 'ਚ ਹੋਵੇ, ਭਾਵੇਂ ਪ੍ਰਧਾਨ ਦੇ ਰੂਪ 'ਚ ਹੋਵੇ, ਭਰਤੀ ਤੱਕ ਸਾਂਝਾ ਬਣਨਾ ਚਾਹੀਦਾ ਹੈ। ਜਿਹੜੇ ਲੋਕ ਛੱਡ ਕੇ ਗਏ ਨੇ ਉਹਨਾਂ ਨੂੰ ਵੀ ਵਾਪਸ ਆਉਣ ਦਾ ਸੱਦਾ ਸਭ ਨੂੰ ਦੇਣਾ ਚਾਹੀਦਾ ਹੈ, ਤਾਂ ਹੀ ਪੰਥ ਇਕੱਠਾ ਹੋਏਗਾ, ਤਾਂ ਹੀ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਏਗਾ। ਇਸ ਕਰਕੇ ਤੁਰੰਤ ਜਿਹੜਾ ਹੈਗਾ ਇਹ ਇਸ ਗੱਲ ਤੇ ਪਹਿਰਾ ਦੇ ਕੇ ਤੇ ਸਾਰਿਆਂ ਨੂੰ ਇਕੱਠੇ ਕਰਨ ਦੀ ਕਵਾਇਦ ਜਿਹੜੀ ਹੈ ਸਾਰੀ ਲੀਡਰਸ਼ਿਪ ਨੂੰ ਸ਼ੁਰੂ ਕਰਨੀ ਚਾਹੀਦੀ ਹੈ। ਅਗਰ ਕੋਈ ਅੜਚਨ ਆਉਂਦੀ ਹੈ ਤੇ ਮਾਨਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਇਹ ਫੈਸਲਾ ਪਹੁੰਚਿਆ ਹੋਇਆ ਹੈ।
ਬੀਤੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਧੁੰਦ ਤੇ ਧੂੰਏਂ ਦੇ ਗੁਬਾਰ ਦੇ ਕਾਰਨ ਸਥਿਤੀ ਸਮੌਗ ਵਾਲੀ ਬਣੀ ਹੋਈ ਹੈ। ਵਿਜ਼ੀਬਿਲਟੀ ਤਾਂ ਘਟ ਹੀ ਗਈ ਹੈ, ਸਗੋਂ ਹਵਾ ਵੀ ਬੇਹੱਦ ਪ੍ਰਦੂਸ਼ਿਤ ਹੋ ਗਈ ਹੈ। ਇਸ ਵਿਚਾਲੇ ਰਾਹਤ ਭਰੀ ਖਬਰ ਇਹ ਸਾਹਮਣੇ ਨਿਕਲ ਕੇ ਆਈ ਹੈ ਕਿ ਅੱਜ ਪੰਜਾਬ ਦੇ ਕਈ ਇਲਾਕਿਆਂ 'ਚ ਮੀਂਹ ਪਿਆ। ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ, ਜਲੰਧਰ ਤੇ ਹੋਰ ਨੇੜਲੇ ਇਲਾਕਿਆਂ 'ਚ ਮੀਂਹ ਪਿਆ, ਜਿਸ ਕਾਰਨ ਸਮੌਗ ਤੋਂ ਕੁਝ ਰਾਹਤ ਮਿਲਣ ਦੀ ਉਮੀਦ ਹੈ। ਫਿਲਹਾਲ ਇਸ ਵਿਚਾਲੇ ਦੱਸ ਦਈਏ ਕਿ ਮੌਸਮ ਵਿਭਾਗ ਨੇ ਪੰਜਾਬ ਦੇ ਅਠਾਰਾਂ ਜ਼ਿਲ੍ਹਿਆਂ ਲਈ ਧੁੰਦ ਅਲਰਟ ਜਾਰੀ ਕੀਤਾ ਹੈ।
ਅੱਜ ਇਹਨਾਂ ਇਲਾਕਿਆਂ 'ਚ ਮੀਂਹ ਪਿਆ, ਉੱਥੇ ਸੰਭਾਵਿਤ ਹੈ ਕਿ ਉੱਥੇ ਸਮੋਗ ਤੋਂ ਰਾਹਤ ਮਿਲ ਜਾਵੇਗੀ। ਇਸ ਦੇ ਨਾਲ ਹੀ ਦੱਸ ਦਈਏ ਕਿ ਮੌਸਮ ਵਿਭਾਗ ਨੇ ਪੰਦਰਾਂ ਨਵੰਬਰ ਤੋਂ ਬਾਅਦ ਪੰਜਾਬ 'ਚ ਠੰਡ ਦੇ ਜ਼ੋਰ ਫੜ ਲੈਣ ਦਾ ਪਹਿਲਾਂ ਹੀ ਭਵਿੱਖਬਾਣੀ ਕੀਤਾ ਹੋਇਆ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਛੱਬੀ ਨਵੰਬਰ ਤੋਂ ਭੁੱਖ ਹੜਤਾਲ ਤੇ ਬੈਠਣ ਦਾ ਐਲਾਨ ਕੀਤਾ। ਸ਼ੰਭੂ ਬਾਰਡਰ ਤੇ ਲਗਾਤਾਰ ਧਰਨਾ ਲਾ ਕੇ ਬੈਠੇ ਕਿਸਾਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਤੇ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਆਪਣੇ ਵਾਅਦੇ ਤੋਂ ਮੁੱਕਰ ਰਹੀ ਹੈ, ਜਿਸ ਕਾਰਨ ਉਹ ਆਪਣੀਆਂ ਮੰਗਾਂ ਲਈ ਹੁਣ ਭੁੱਖ ਹੜਤਾਲ ਕਰਨਗੇ। ਕਿਸਾਨ ਆਗੂ ਡੱਲੇਵਾਲ ਨੇ ਕਿਹਾ ਕਿ ਪਹਿਲਾਂ ਹੀ ਉਹਨਾਂ ਦਾ ਪ੍ਰੋਗਰਾਮ ਪੱਚੀ ਨਵੰਬਰ ਤੋਂ ਮਰਨ ਵਰਤਨ ਤੇ ਬੈਠਣ ਦਾ ਸੀ। ਛੱਬੀ ਨਵੰਬਰ ਇਸ ਕਰਕੇ ਚੁਣਿਆ ਗਿਆ ਕਿਉਂਕਿ ਇਸ ਦਿਨ ਤੋਂ ਦਿੱਲੀ ਵੱਲ ਕਿਸਾਨਾਂ ਨੇ ਅੰਦੋਲਨ ਦਾ ਕੂਚ ਕੀਤਾ ਸੀ। ਕਿਸਾਨ ਜਥੇਬੰਦੀ ਦੇ ਸਵਰਨ ਸਿੰਘ ਪੰਧੇਰ ਨੇ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਦੇ ਨਾਲ-ਨਾਲ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਦੀ ਉਹਨਾਂ ਦੀਆਂ ਫਸਲਾਂ ਦੇ ਵਾਜਬ ਭਾਅ ਮਿਲਣਾ ਯਕੀਨੀ ਬਣਾਉਣ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰੀ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਵਾਪਸ ਲੈਣ ਸਮੇਂ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਘੱਟੋ-ਘੱਟ ਸਮਰਥਨ ਮੁੱਲ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇਗੀ। ਹਾਲਾਂਕਿ ਹੁਣ ਸਰਕਾਰ ਕਾਰਪੋਰੇਟ ਦਬਾਅ ਕਾਰਨ ਅਜਿਹਾ ਨਹੀਂ ਕਰ ਰਹੀ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਨੀਵਾਰ ਨੂੰ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਲਈ ਚੋਣ ਪ੍ਰਚਾਰ ਕੀਤਾ। ਦੋਵੇਂ ਆਗੂਆਂ ਨੇ ਇੱਥੇ ਇੱਕ ਵਿਸ਼ਾਲ ਜਨ ਸਭਾ ਨੂੰ ਸੰਬੋਧਿਤ ਕਰਦਿਆਂ ਹਰਜਿੰਦਰ ਧਾਲੀਵਾਲ ਨੂੰ ਜਿਤਾਉਣ ਦੀ ਅਪੀਲ ਕੀਤੀ। ਲੋਕਾਂ ਨੂੰ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਢਾਈ ਸਾਲ ਪਹਿਲਾਂ ਪੰਜਾਬ ਦੇ ਲੋਕ ਬਿਜਲੀ ਦੇ ਬਿੱਲਾਂ ਤੋਂ ਸਭ ਤੋਂ ਵੱਧ ਪਰੇਸ਼ਾਨ ਸਨ। ਅਸੀਂ ਤੁਹਾਡੇ ਵਾਅਦੇ ਦੇ ਮੁਤਾਬਕ ਸੀ ਤੇ ਤੁਹਾਡੇ ਸਾਰੇ ਪੁਰਾਣੇ ਬਿੱਲਾਂ ਨੂੰ ਮਾਫ਼ ਕਰ ਦੇਵਾਂਗੇ। ਇਸ ਤੋਂ ਬਾਅਦ ਤੁਹਾਡੇ ਜ਼ੀਰੋ ਬਿੱਲ ਆਉਣਗੇ। ਅਸੀਂ ਇਹ ਵਾਅਦਾ ਪੂਰਾ ਕੀਤਾ ਤੇ ਹੁਣ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ।
ਕੀ ਹਾਲ ਹੈ ਗਿੱਦੜਬਾਹੇ ਵਾਲਿਓ? ਚੜ੍ਹਦੀ ਕਲਾ ਚੋਂ? ਪਰਮਾਤਮਾ ਚੜ੍ਹਦੀ ਕਲਾ ਬਣਾਈ ਰੱਖੇ। ਝਾੜੂ ਮਾਰਤਾ ਜੀ। ਸਭ ਤੋਂ ਪਹਿਲਾਂ ਤਾਂ ਜਿੱਧਰ ਨੂੰ ਨਿਗਾਹ ਜਾਂਦੀ ਹੈ ਔਰ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਆਏ ਨੇ, ਦੁਕਾਨਦਾਰ ਵੀ ਲੋਕਲ ਇੱਥੋਂ। ਸਭ ਤੋਂ ਪਹਿਲਾਂ ਤਾਂ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਪਿਆਰ ਦੇਣ ਵਾਸਤੇ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ। ਸਭ ਤੋਂ ਪਹਿਲਾਂ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਪਹਿਲਾਂ ਜਿਹੜੀ ਰਾਜਨੀਤੀ ਸੀ ਉਹ ਕੰਮਾਂ ਦੀ ਰਾਜਨੀਤੀ ਨਹੀਂ ਸੀ। ਹੁਣ ਹਰ ਪਾਰਟੀ ਇਹਨਾਂ ਨੇ ਆਪਦੇ ਮੈਨੀਫੈਸਟੋ 'ਚ ਸਕੂਲਾਂ ਦੀ ਗੱਲ ਕਰਨ ਲਾਤੀ, ਹਰ ਪਾਰਟੀ ਹਸਪਤਾਲਾਂ ਦੀ ਗੱਲ ਕਰਨ ਲਾਤੀ, ਹਰ ਪਾਰਟੀ ਬਿਜਲੀ ਦੀ ਗੱਲ ਕਰਨ ਲਾਤੀ, ਹਰ ਪਾਰਟੀ ਰੋਜ਼ਗਾਰ ਦੀ ਗੱਲ ਕਰਨ ਲੱਗਤੀ। ਪਹਿਲਾਂ ਕਰਦੇ ਨਹੀਂ ਸੀ, ਪਹਿਲਾਂ ਨਹੀਂ ਕਰਦੇ ਸੀ, ਐਂ ਸਰ ਜਾਂਦਾ ਸੀ। ਸੋ ਮੈਂ ਉਹਨਾਂ ਦਾ ਸਵਾਗਤ ਕਰਦਾ ਇੱਥੇ ਪਹੁੰਚਣ ਤੇ। ਸਾਡੀ ਕੈਬਨਿਟ ਬੈਠੀ ਹੈ, ਅਮਨ ਅਰੋੜਾ ਜੀ ਬੈਠੇ ਹੈ, ਤਲਵੰਡੀ ਸਾਬੋ ਤੋਂ ਸਾਡੇ ਪ੍ਰੋਫੈਸਰ ਬਲਜਿੰਦਰ ਕੌਰ ਜੀ ਬੈਠੇ ਨੇ, ਸਾਡੇ ਜਿੰਨੇ ਵੀ ਸਾਡੇ ਡਾਕਟਰ ਬਲਜੀਤ ਕੌਰ ਜੀ ਸਾਡੇ ਜਿਹੜੇ ਮਿਨਿਸਟਰ ਨੇ ਔਰ ਖੇਤੀ ਮੰਤਰੀ ਸਾਹਿਬ ਬੈਠੇ ਨੇ, ਖੁੱਡੀਆਂ ਸਾਹਿਬ ਲਹਿਰਾ ਗਾਗਾ ਤੋਂ ਸਾਡੇ ਗੋਇਲ ਸਾਹਿਬ ਬੈਠੇ ਹੈ, ਨਾਲ ਲਾਡੀ ਢੋਸ ਧਰਮਕੋਟ ਤੋਂ ਐਮਐਲਏ, ਮੌੜ ਤੋਂ ਐਮਐਲਏ, ਉਹ ਜਗਰੂਪ ਗਿੱਲ ਜੀ ਬੈਠੇ ਲਾਲ ਪੱਗ ਵਾਲੇ, ਜਿਨ੍ਹਾਂ ਨੇ ਚੌਂਹਠ ਹਜ਼ਾਰ ਤੇ ਮਨਪ੍ਰੀਤ ਬਾਦਲ ਮਾਂਜਿਆ ਬਠਿੰਡੇ ਤੋਂ। ਤਾਈਓ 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 ਉਹਨੂੰ ਤੁਹਾਡੇ ਸੁਪਨੇ ਆਉਣ ਲੱਗ ਗਏ, ਮੈਨੂੰ ਗਿੱਦੜਾ ਇਹ ਬਾਈ ਵਾਲੇ ਬਣਾਉਂਦੇ ਰਿਹਾ, ਜੇ ਨਾ ਹਾਰਦਾ ਫੇਰ ਨਹੀਂ ਬੁਲਾਉਂਦੇ ਸੀ। ਸੋ ਇਸ ਕਰਕੇ ਸਾਰੇ ਸਾਡੇ ਐਮਐਲਏ ਸਾਹਿਬਾਨ, ਦਾਈਆ ਸਾਹਿਬ, ਸਾਡੇ ਕੁਲਵੰਤ ਬਾਜੀਗਰ ਜੀ, ਵੀਰੋ ਟਾਈਮ ਦੀ ਕਮੀ ਹੈ, ਮੈਂ ਤਾਂ ਤੁਹਾਡੇ ਕੋਲੇ ਆਉਂਦਾ ਹੀ ਰਹਿਣਾ, ਮੈਂ ਤਾਂ ਪਿੰਡਾਂ 'ਚ ਵੀ ਜਾ ਕੇ ਆਇਆ, ਮੈਂ ਤਿੰਨ ਵਾਰੀ ਇੱਥੇ ਵੀ ਆ ਗਿਆ। ਅੱਜ ਆਪਾਂ ਅਰਵਿੰਦ ਕੇਜਰੀਵਾਲ ਜੀ ਨੂੰ ਸੁਣਨਾ, ਪਰ ਮੈਂ ਇੱਕ ਦੋ ਬੇਨਤੀਆਂ ਕਰਨੀਆਂ ਨੇ ਕਿ ਅਸੀਂ ਹੁਣ ਬਰਨਾਲੇ ਤੋਂ ਆਏ ਹਾਂ, ਮੈਂ ਉੱਧਰ ਡੇਰਾ ਬਾਬਾ ਨਾਨਕ ਵੀ ਜਾ ਕੇ ਆਇਆ, ਮੈਂ ਚੱਬੇਵਾਲ ਵੀ ਜਾ ਕੇ ਆਇਆ। ਤੁਸੀਂ ਸੱਚ ਮੰਨਿਓ, ਤਿੰਨੇ ਇਲਾਕੇ ਆ ਗਏ, ਮਾਝਾ ਵੀ ਆ ਗਿਆ, ਦੁਆਬਾ ਵੀ ਆ ਗਿਆ ਤੇ ਮਾਲਵਾ ਵੀ, ਤੇ ਝਾੜੂ ਇੱਕੋ ਹੀ ਹੈ ਜਿਹੜਾ ਸਫਾਈ ਕਰਦਾ, ਉਹ ਕਰੂਗਾ ਸਫਾਈ। ਹੁਣ ਤੁਹਾਡਾ ਮਨ ਤਾਂ ਮੈਂ ਦੋ ਤਿੰਨ ਜਦੋਂ ਪਹਿਲਾਂ ਆਇਆ ਸੀ, ਪਰਸੋਂ ਵੀ ਆਇਆ ਸੀ ਮੈਂ, ਤਾਂ ਤੁਹਾਡਾ ਦਿਲ ਤਾਂ ਮੈਂ ਉਦੋਂ ਹੀ ਦੇਖ ਲਿਆ ਸੀ। ਮੈਂ ਕਿਹਾ ਵੀ ਤੁਹਾਡੀ ਬੱਦਲਬਾਈ ਤਾਂ ਦੂ ਕੁਝ ਹੋਰ ਹੀ ਕਹੀ ਜਾਂਦੀ ਹੈ ਤਾਂ। ਹਾਂ, ਕਿਉਂਕਿ ਉਹਨਾਂ ਨੇ ਧੋਖਾ ਕੀਤਾ। ਜਿਸ ਤਰ੍ਹਾਂ ਡਿੰਪੀ ਨੇ ਕਿਹਾ, ਇੱਕ ਪਾਸੇ ਅਠਾਈ ਸਾਲ ਤੇ ਇਧਰੋਂ ਇਹ ਕਿੰਨੇ ਮੰਗਦਾ ਢਾਈ ਸਾਲ, ਤੇ ਅਠਾਈ ਸਾਲਾਂ ਤੇ ਜੇ ਢਾਈ ਸਾਲ ਭਾਰੂ ਨਾ ਪਵੇ ਅਸੀਂ ਜ਼ਿੰਮੇਵਾਰ ਹਾਂ, ਅਸੀਂ ਇਹ ਜ਼ਿੰਮੇਵਾਰ। ਸੋ ਵੀਰੋ, ਇਹ ਤੁਹਾਡੇ ਤੋਂ ਬਾਅਦ ਜਿੰਨੇ ਤੁਸੀਂ ਹੋ ਤੇ ਬਾਹਰ ਹਜੇ ਆਉਂਦੇ ਨੇ ਇੱਧਰ ਨੂੰ ਪਿੱਛੇ, ਕਿਉਂਕਿ ਜਗ੍ਹਾ ਇੰਨੀ ਹੁਣ ਕਿੱਥੋਂ ਲਈਏ, ਪਰ ਜਿੰਨਾ ਵੀ ਤੁਸੀਂ ਅਰੇਂਜਮੈਂਟ ਕੀਤਾ ਮੈਂ ਧੰਨਵਾਦ ਕਰਦਾ ਡਿੰਪੀ। ਮੈਂ ਤਾਂ ਇਹੀ ਕਹੂੰਗਾ, ਇਹ ਕਦੇ ਕਿਤੋਂ ਆ ਜਾਂਦੇ ਨੇ, ਕਦੇ ਕਿਧਰੋਂ ਆ ਜਾਂਦੇ ਨੇ, ਕਦੇ ਕਿੱਧਰਲੀ ਪਾਰਟੀ ਚੋਂ, ਕਦੇ ਕਿੱਧਰਲੀ ਪਾਰਟੀ ਚੋਂ ਆ ਜਾਂਦੇ ਨੇ। ਇਹਨਾਂ ਦਾ ਪੱਕਾ ਨਹੀਂ ਪਤਾ ਵੀਰੋ ਸਰਟੀਫਿਕੇਟਾਂ ਤੇ ਕੀ ਲਿਖਿਆ ਹੋਇਆ ਹੈ ਤੇ ਹੈਗੇ ਕੀ ਨੇ। ਇੱਕ ਜੰਗਲ ਦੇ ਵਿੱਚ ਖਰਗੋਸ਼ ਵਾਸਤੇ ਕੋਈ ਨੌਕਰੀ ਨਿਕਲੀ, ਪਰ ਰਿੱਛ ਨੇ ਜੁਗਾੜ ਜਾ ਲਾ ਲਿਆ। ਉਹ ਕਹਿੰਦਾ ਯਾਰ ਮੈਂ ਬੇਰੁਜ਼ਗਾਰ ਹਾਂ, ਇਹ ਨੌਕਰੀ ਮੈਨੂੰ ਦੇ ਦਿਓ। ਉਹ ਕਹਿੰਦਾ ਇਹ ਤਾਂ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਮੇਰੇ ਵਾਲੇ ਸਰਟੀਫਿਕੇਟ ਤੇ ਖਰਗੋਸ਼ ਲਿਖ ਦਿਓ ਯਾਰ, ਇਹ 'ਚ ਕੀ ਫਰਕ ਪੈਂਦਾ। ਖਰਗੋਸ਼ ਲਿਖਾ ਲਿਆ, ਕਾਗਜ਼ ਪੂਰੇ ਕਰਾ ਲਏ ਤੇ ਖਰਗੋਸ਼ ਵਾਲੀ ਨੌਕਰੀ ਤੇ ਰਿੱਛ ਲੱਗ ਗਿਆ। ਹੁਣ ਰਿੱਛ ਤਾਂ ਲੱਗ ਗਿਆ, ਪਰ ਉਹਨੂੰ ਖਾਣਾ ਪੀਣਾ ਤਾਂ ਸਾਰਾ ਕਾਗਜ਼ਾਂ ਮੁਤਾਬਕ ਰਿੱਛ ਖਰਗੋਸ਼ ਵਾਲੇ ਹੀ ਮਿਲੂਗਾ ਨਾ। ਉਹ ਖਰਗੋਸ਼ ਵਾਲੇ ਉਹਨੂੰ ਭੁੰਨੇ ਹੋਏ ਦਾਣੇ ਜੇ ਦੇ ਦਿਆ ਕਰਨ, ਉਹ ਹੁਣ ਰਿੱਛ ਉਹ ਬੜਾ ਮਹੀਨੇ ਕੁ ਬਾਅਦ ਕਹਿੰਦਾ ਬੜੇ ਤੰਗ ਹੋ ਗਏ ਯਾਰ, ਆਹ ਕੀ ਖਾਈ ਜਾਂਦੇ ਆ ਯਾਰ। ਕਹਿੰਦਾ ਮੈਨੂੰ, ਕਹਿੰਦਾ ਰਿੱਛਾਂ ਯਾਰ। ਉਹ ਕਹਿੰਦਾ ਮੈਂ ਵੀ ਮੈਨੂੰ ਉਹ ਰਿੱਛ ਵਾਲੀ ਦਿਓ ਯਾਰ ਜਿਹੜੀ ਖੁਰਾਕ ਹੈ। ਉਹ ਕਹਿੰਦੇ ਨਾ, ਕਾਗਜ਼ਾਂ 'ਚ ਭਾਈ ਬੋਲਦਾ ਤੂੰ ਖਰਗੋਸ਼ ਹੈ। ਉਹਨੂੰ ਕਿਤੋਂ ਪਤਾ ਲੱਗ ਗਿਆ ਵੀ ਜੰਗਲ 'ਚ ਪਰਲੇ ਪਾਸੇ ਕਿਤੇ ਇੱਕ ਰਿੱਛ ਵਾਲੀ ਨੌਕਰੀ ਤੇ ਖਰਗੋਸ਼ ਕੰਮ ਕਰੀ ਜਾਂਦਾ। ਉਹ ਕਹਿੰਦਾ ਆਪਾਂ ਉਹ ਨੌਕਰੀ ਦੇਖ ਲੈਂਦੇ ਆਪਾਂ। ਤੇ ਉਹਨੇ ਜੀ ਜੰਗਲ ਦੀ ਹਾਈ ਅਥਾਰਟੀ ਕੋਲੇ ਸ਼ਿਕਾਇਤ ਕਰਤੀ ਵੀ ਉਹ ਉਹ ਮੇਰੇ ਨਾਲ ਬਦਲਾਈ ਜਾਵੇ ਨੌਕਰੀ। ਹਾਈ ਅਥਾਰਟੀ ਨੇ ਚਾਰ ਚਾਰ ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦਾ ਫੈਸਲਾ ਕਰੋ। ਉਹ ਰਿੱਛ ਨੂੰ ਬੁਲਾ ਲਿਆ, ਕਹਿੰਦੇ ਵੀ ਹਾਂ ਦੱਸੋ। ਕਹਿੰਦੇ ਤੁਸੀਂ ਦੇਖ ਲਓ ਜੀ, ਆਪ ਦੇਖ ਲਓ ਵੀ ਮੈਂ ਰਿੱਛ ਹਾਂ, ਦੇਖ ਲਓ, ਪਰ ਮੈਨੂੰ ਖਰਗੋਸ਼ ਵਾਲੀ ਟਰੀਟਮੈਂਟ ਮਿਲ ਰਹੀ ਹੈ, ਮੈਨੂੰ ਜਿਹੜਾ ਰਿੱਛ ਦੇ ਹਿਸਾਬ ਨਾਲ ਮੈਨੂੰ ਮੇਰੇ ਨਾਲ ਟਰੀਟਮੈਂਟ ਕੀਤੀ ਜਾਵੇ। ਉਹ ਕਹਿੰਦੇ ਸਰਟੀਫਿਕੇਟ ਦਿਖਾ। ਸਰਟੀਫਿਕੇਟ ਦੇ ਕਹਿੰਦੇ ਲੈ ਖਰਗੋਸ਼ ਹੈ ਤੂੰ ਤਾਂ, ਇਹ ਨਹੀਂ ਹੋ ਸਕਦਾ। ਆ ਗਿਆ, ਮੁੜਿਆ ਆਇਆ ਉੱਥੋਂ, ਬਾਹਰ ਜਾਨਵਰ ਖੜੇ ਸੀ। ਕਹਿੰਦੇ ਕੀ ਬਣਿਆ? ਕਹਿੰਦਾ ਗੱਲ ਬਣੀ ਨਹੀਂ। ਉਹ ਕਹਿੰਦੇ ਤੂੰ ਅੜਿਆ ਕਿਉਂ ਨਹੀਂ ਯਾਰ? ਤੂੰ ਅੜਦਾ ਵੀ ਮੈਂ ਰਿੱਛ ਹਾਂ, ਤੂੰ ਆਪਦੇ ਹੱਕਾਂ ਵਾਸਤੇ ਅੜਦਾ ਤੂੰ ਵੀ ਯਾਰ ਮੈਂ ਰਿੱਛ ਹਾਂ, ਵੀ ਮੈਨੂੰ ਰਿੱਛ ਦੇ ਹਿਸਾਬ ਨਾਲ ਮੇਰੀ ਟਰੀਟਮੈਂਟ ਕਰੋ, ਤੂੰ ਚੀਤਿਆਂ ਕੋਲੇ ਅੜਿਆ ਕਿਉਂ ਨਹੀਂ? ਉਹ ਕਹਿੰਦਾ ਕਿਵੇਂ ਅੜਦਾ, ਉਹ ਕਿਹੜਾ ਚੀਤੇ ਨੂੰ ਗਧਿਆਂ ਵਾਲੇ ਸਰਟੀਫਿਕੇਟ ਤੇ ਬੈਠੇ ਨੇ, ਕੋਈ ਪਤਾ ਨਹੀਂ ਕਿਹੜਾ ਕਿਹੜਾ ਸਰਟੀਫਿਕੇਟ ਲਈ ਫਿਰਦਾ ਇੱਥੇ, ਠੀਕ ਹੈ ਨਾ। ਉਹ ਚੀਤਿਆਂ ਸਰਟੀਫਿਕੇਟ ਚੱਕੀ ਫਿਰਦੇ ਸੀ, ਉੱਥੇ ਕੋਈ ਹੋਰ ਹੀ। ਸੋ ਵੀਰੋ, ਇਹਨਾਂ ਦੇ ਸਰਟੀਫਿਕੇਟ ਜਾਲੀ ਨੇ, ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਦਾ ਵੀ ਕੀ ਕਿੱਧਰੋਂ ਕਿੱਧਰ ਫਿਰਨਾ ਇਹਨਾਂ ਨੇ। ਅਸਲੀ ਜਿਹੜੇ ਅਸਲੀ ਜਿਹੜੇ ਸਰਟੀਫਿਕੇਟ ਨੇ ਉਹ ਲੋਕਾਂ ਦੇ ਪਿਆਰ ਦੇ ਸਰਟੀਫਿਕੇਟ ਨੇ ਜਿਹੜੇ ਤੁਸੀਂ ਹੁਣ ਦੇਣ ਲੱਗੇ। ਉਹਨਾਂ ਤੇ ਕੋਈ ਕਾਟਾ ਨਹੀਂ ਵੱਜਦਾ ਤੇ ਨਾ ਹੀ ਉਹ ਜਾਲੀ ਬਣਨ। ਜਿਹੜੇ ਤੁਸੀਂ ਹੁਣ ਵੀਹ ਤਰੀਕ ਨੂੰ ਜਿਹੜੇ ਸਰਟੀਫਿਕੇਟ ਤੁਸੀਂ ਦਵਾਓਗੇ ਨਾ ਡਿੰਪੀ ਹੋਰਾਂ ਨੂੰ, ਉਹ ਅਸਲੀ ਸਰਟੀਫਿਕੇਟ ਹੋਊਗਾ। ਉਹ ਸਰਟੀਫਿਕੇਟ ਤੇ ਉਹ ਸਰਟੀਫਿਕੇਟ ਤੇ ਤੁਹਾਡੇ ਗਿੱਦੜਬਾਹੇ ਦੇ ਵਿਕਾਸ ਦਾ ਨਾਂ ਲਿਖਿਆ ਹੋਊਗਾ, ਵਿਕਾਸ ਦਾ ਨਾਮ ਲਿਖਿਆ ਹੋਊਗਾ ਉਹ ਸਰਟੀਫਿਕੇਟ। ਸੋ ਮੈਂ ਇਹੀ ਕਹਿਣ ਆਇਆ, ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜੋ ਕੰਮ ਕੀਤੇ, ਅੱਜ ਦਿੱਲੀ ਦੇ ਹਸਪਤਾਲਾਂ ਨੂੰ, ਅੱਜ ਦਿੱਲੀ ਦੇ ਸਕੂਲਾਂ ਨੂੰ ਦੁਨੀਆ ਦੇ ਵੱਡੇ ਵੱਡੇ ਬੰਦੇ ਦੇਖਣ ਆਉਂਦੇ ਆ ਵੀ ਅਸੀਂ ਦੇਖਣਾ ਚਾਹੁੰਦੇ ਆ ਵੀ ਇਹ ਕਿਵੇਂ ਬਣਾਇਆ, ਕਿ ਮੁਹੱਲਾ ਕਲੀਨਿਕ ਕਿਵੇਂ ਬਣਾਏ ਨੇ, ਸਕੂਲ ਕਿਵੇਂ ਬਣਾਏ ਨੇ, ਗਰੀਬਾਂ ਦੇ ਬੱਚੇ ਪੜ੍ਹ ਕੇ ਆਈ I T ਦੇ ਟੈਸਟ ਕਲੀਅਰ ਕਰਦੇ ਆ। ਆਪਣੇ ਵੀ ਇਹੀ ਕੰਮ ਹੈ, ਆਪਣੇ ਵੀ ਢਾਈ ਸਾਲ ਜਿੰਨਾ ਆਪਾਂ ਕਰਤਾ, ਮੁਹੱਲਾ ਕਲੀਨਿਕ ਬਣਾ ਲਏ, ਅੱਠ ਸੌ ਉਨੱਤੀ ਅੱਠ ਸੌ ਸੱਠ ਹੋ ਗਏ ਹੁਣ ਤਾਂ, ਸਕੂਲ ਬਣੀ ਜਾਂਦੇ ਆ ਤੇ ਨਾਲ ਬਿਜਲੀ ਫ੍ਰੀ ਹੈ, ਪਾਣੀ ਆਪਾਂ ਨੂੰ ਨਹਿਰੀ ਮਿਲਣ ਮਿਲਣ ਲੱਗ ਗਿਆ, ਖੇਤਾਂ ਵਾਲੀ ਬਿਜਲੀ ਜਿਹੜੀ ਹੈ ਉਹ ਆਮ ਆਉਂਦੀ ਹੈ। ਅੱਜ ਵੀ ਅੱਜ ਮੇਰੇ ਵੀਰੋ ਜਦੋਂ ਸਵੇਰੇ ਚੰਡੀਗੜ੍ਹ ਪਹੁੰਚੇ ਕੇਜਰੀਵਾਲ ਸਾਹਿਬ, ਅੱਜ ਇਹਨਾਂ ਨੂੰ ਉੱਥੇ ਲੈ ਕੇ ਗਏ ਸੀ, ਸਤਾਰਾਂ ਸੌ ਛੇ ਕਾਂਸਟੇਬਲ ਤੇ ਸਬ ਇੰਸਪੈਕਟਰ ਨੌਜਵਾਨ ਮੁੰਡੇ ਕੁੜੀਆਂ ਅੱਜ ਵੀ ਭਰਤੀ ਕਰਕੇ ਆਏ ਆ ਪੰਜਾਬ ਪੁਲਿਸ 'ਚ।
ਹੁਣ ਤੱਕ ਅੜਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ। ਇੱਕ ਰੁਪਈਆ ਵੀ ਕਦੇ ਕਿਸੇ ਦਾ ਲੱਗਿਆ ਹੋਵੇ, ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਵੀ ਯਾਰ ਸਾਡੇ ਕੌਣੀ ਬੈਠਾ, ਸੁਖਜਿੰਦਰ ਕੌਣੀ ਬੈਠਾ, ਕੌਣੀ ਦੇ ਕੌਣੀ ਪਿੰਡ ਦੇ ਸੋਲਾਂ ਕੱਲੇ ਕੱਲੇ ਕੌਣੀ ਪਿੰਡ ਦੇ ਸੋਲਾਂ, ਔਰ ਮੈਨੂੰ ਡਿੰਪੀ ਨੇ ਦੱਸਿਆ ਗਿੱਦੜਵਾਹੇ ਦੇ ਇੱਕ ਸੌ ਦਸ ਮੁੰਡੇ ਕੁੜੀਆਂ ਨੂੰ ਨੌਕਰੀ ਮਿਲੀ ਹੈ ਜੀ। ਇੱਕ ਰੁਪਈਆ ਨਹੀਂ ਕਦੇ ਕਿਸੇ ਤੋਂ ਵੀ ਕਿਸੇ ਸਿਫਾਰਿਸ਼ ਲਾਉਣੀ ਪਏ। ਜਦੋਂ ਨੀਅਤ ਸਾਫ਼ ਹੋਵੇ ਫਿਰ ਸਾਰਾ ਕੁਝ ਹੋ ਜਾਂਦਾ। ਲੱਖਾਂ ਨੌਕਰੀਆਂ ਹਜੇ ਪ੍ਰਾਈਵੇਟ ਸੈਕਟਰ 'ਚ ਆਉਣਗੀਆਂ। ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦੇ ਹਾਂ। ਕਿਉਂ ਜਾਈਏ ਬਾਹਰਲੇ ਮੁਲਕਾਂ ਨੂੰ? ਸਾਡੀ ਝੋਟੇ ਦੇ ਸਿਰ ਵਰਗੀ ਧਰਤੀ ਹੈ, ਸਾਡੀ ਕੌਮ ਮਿਹਨਤੀ ਹੈ ਸਾਡੀ, ਸਾਨੂੰ ਗੁਰੂਆਂ ਦਾ ਆਸ਼ੀਰਵਾਦ। ਅੱਜ ਵੀਰੋ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਸ਼ਹੀਦੀ ਦਿਨ ਹੈ। ਉਹਨਾਂ ਨੇ ਉੱਨੀ ਉੱਨੀ ਸਾਲ ਦੀ ਉਮਰ 'ਚ ਫਾਂਸੀਆਂ ਚੁੰਮੀਆਂ ਸੀ। ਉਹ ਇਸ ਕਰਕੇ ਨਹੀਂ ਚੁੰਮੀਆਂ ਸੀ ਵੀ ਆ ਲੁਟੇਰਿਆਂ ਨੂੰ ਵੋਟਾਂ ਪਾਈ ਜਾਇਓ, ਵੀ ਇਹ ਲੁੱਟੀ ਜਾਣਗੇ, ਵੀ ਗੋਰੇ ਨਿਕਲ ਜਾਣਗੇ, ਇਹ ਆ ਜਾਣਗੇ। ਅੱਜ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਉਦੋਂ ਮਿਲੂਗੀ ਚੰਗੇ ਬੰਦਿਆਂ ਨੂੰ, ਜਿਹੜੇ ਤੁਹਾਡੇ ਅਸਲੀ ਆਜ਼ਾਦੀ ਜਿਹੜੀ ਉਹ ਸੁਪਨੇ ਸ਼ਹੀਦਾਂ ਨੇ ਸਜੋਏ ਸੀ, ਉਹ ਆਜ਼ਾਦੀ ਜਿਹੜੀ ਹੈ ਉਹ ਆਪਾਂ ਘਰ ਘਰ ਪਹੁੰਚਾਉਣੀ ਹੈ। ਮੈਂ ਦੁਬਾਰੇ ਫਿਰ, ਅੱਜ ਤਾਂ ਪਏ ਨੇ ਦਿਨ, ਤੇ ਮੈਂ ਫੇਰ ਦੁਬਾਰੇ ਤੁਹਾਡੇ ਕੋਲ ਜਦੋਂ ਬੁਲਾਉਂਗੇ ਮੈਂ ਤਾਂ ਆ ਜਾਊਂਗਾ। ਮੈਨੂੰ ਕੋਈ, ਕਿਉਂਕਿ ਮੇਰੇ ਲਈ ਇਹ ਗਿੱਦੜਬਾਹਾ ਨਵਾਂ ਨਹੀਂ ਹੈਗਾ। ਮੈਂ ਸਾਰੇ ਪਿੰਡ ਵੀ ਇਕੱਲੇ ਇਕੱਲੇ ਪਿੰਡ ਨੂੰ ਜਾਣਦਾ, ਸੱਥਾਂ ਜਾਣਦਾ, ਆਪਾਂ ਸਾਰੇ ਪਿੰਡਾਂ ਵਾਲੇ ਹਾਂ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਇਸ ਗੱਲ ਦੀ ਵਧਾਈ ਕਿ ਤੁਸੀਂ ਅੱਜ ਆਹ ਇਕੱਠ ਕਰਕੇ, ਉਧਰੋਂ ਤਾਂ ਬੜਿੰਗ ਤੜਿੰਗ ਹੋ ਗਿਆ ਕੰਮ, ਫਿਰ ਉਹ ਤਾਂ ਨਹੀਂ ਸੌਂਦੇ ਅੱਜ ਤੇ ਨਿਬੜ ਗਿਆ ਕੰਮ ਹੁਣ, ਕਿਉਂਕਿ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ। ਪਹਿਲਾਂ ਨਾ ਜ਼ਮਾਨਾ ਹੁੰਦਾ ਸੀਗਾ, ਆਨੰਦ ਕਾਰਜਾਂ ਤੇ ਕੁੜੀ ਨੂੰ ਸਿੱਖਿਆ ਦੇਣ ਲੱਗ ਜਾਂਦੇ ਸੀ ਵੀ ਸਹੁਰੇ ਨੂੰ ਬਾਪ ਸਮਝੀ, ਸੱਸ ਦੇ ਮਾਂ ਸਮਝ ਕੇ ਪੈਰੀਂ ਹੱਥ ਲਾਈ ਭੈਣੇ। ਇਹਦੇ ਨਾਲ ਸਿਆਣੇ ਕਹਿੰਦੇ ਇਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ ਇਹ ਸਿੱਖਿਆ ਨਾਲ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ ਜਾਣ ਸਾਰ ਉਹਨੇ ਗੋਤਨੀ ਨੂੰ ਹੱਥ ਪਾਉਣਾ ਹੀ ਪਾਉਣਾ ਹੈ। ਸੋ ਸੁਭਾਅ ਨਹੀਂ ਬਦਲਦਾ। ਹੁਣ ਜਿਹੜਾ ਬਣਾਈ ਬੈਠੇ ਹੋ ਮਨ, ਇਹ ਤਾਂ ਬਣਾਈ ਬੈਠੇ ਹੋ, ਹੁਣ ਦੋ ਦਿਨਾਂ ਨਾਲ ਕੋਈ ਫਰਕ ਨਹੀਂ ਪੈਣਾ। ਸੋ ਪਰ ਮੈਨੂੰ ਇੰਨਾ ਖੁਸ਼ੀ ਹੈ ਕਿ ਤੁਹਾਡਾ ਜੋਸ਼ ਦੱਸਦਾ, ਇਹ ਜੋਸ਼ ਜਿਹੜਾ ਇਹ ਦੋਨੇ ਹੱਥ ਉੱਪਰ ਚੱਕ ਕੇ ਜੋ ਦੋ ਇਨਕਲਾਬ ਦੇ ਨਾਰੇ ਲਾਊਗਾ ਤਾਂ ਅਰਵਿੰਦ ਕੇਜਰੀਵਾਲ ਜੀ ਦਾ ਅੱਜ ਦਾ ਪੰਜਾਬ ਦੀ ਧਰਤੀ ਤੇ ਆਉਣਾ ਸਫਲ ਹੋ ਜਾਊਗਾ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ,
ਜਿੰਦਾਬਾਦ,
ਇਨਕਲਾਬ,
ਜਿੰਦਾਬਾਦ,
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਸਤਿਕਾਰ ਕਰਨ ਲਈ ਡਿੰਪੀ ਢਿੱਲੋਂ ਜੀ, ਅਮਨ ਅਰੋੜਾ ਜੀ, ਸਾਰੀ ਲੀਡਰਸ਼ਿਪ, ਲਾਡੀ ਢੋਸ ਜੀ ਨੂੰ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਜੀ ਦਾ ਔਰ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਦਾ ਸਤਿਕਾਰ ਕਰਨ। ਬੋਲੇ ਸੋ ਨਿਹਾਲ।
ਮੈਂ ਹੁਣ ਬੇਨਤੀ ਕਰੂੰਗਾ, ਮਾਨ ਸਾਹਿਬ ਦਾ ਵੀ ਸਤਿਕਾਰ ਕਰਨਗੇ ਢਿੱਲੋਂ ਸਾਹਿਬ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਮੈਂ ਹੁਣ ਬੇਨਤੀ ਕਰੂੰਗਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆਪਣੇ ਨਾਲ ਸੰਬੋਧਿਤ ਹੋਣਗੇ। ਅਠਾਈ ਸਾਲ ਵਰਸਸ ਢਾਈ ਸਾਲ ਦਾ ਜਿਹੜਾ ਵਾਅਦਾ, ਉਹ ਤੇ ਮੋਹਰ ਲਾਉਣ ਲਈ ਅਰਵਿੰਦ ਜੀ ਤੁਹਾਡੇ ਨਾਲ ਸੰਬੋਧਿਤ ਹੋਣਗੇ। ਬਹੁਤ ਬਹੁਤ ਧੰਨਵਾਦ।
आज इतनी बड़ी संख्या में मैं देख रहा हूं, इधर भी दूर दूर तक, उधर भी दूर दूर तक, इतनी बड़ी संख्या में जो गांव-गांव से, शहर से इतने लोग आए हुए हैं, आप सब लोगों को मेरा नमस्कार, सबको मेरा प्रणाम, सत श्री अकाल। दोस्तों, आज से ढाई साल पहले आप लोगों ने ऐतिहासिक बहुमत देके एक सौ सत्रह में से बानवे सीट दी थी। आज़ादी के पचहत्तर साल में कभी पंजाब के अंदर इतिहास में इतना भारी बहुमत आज तक कभी किसी पार्टी को, किसी नेता को नहीं मिला। जाहिर तौर पे जब आपने इतना बड़ा बहुमत दिया था, एक सौ सत्रह में से बानवे सीट दी थी, तो इसका मतलब आप उन दोनों पार्टियों से बहुत ज्यादा नाराज थे और आपको बड़ी उम्मीद थी कि आम आदमी पार्टी आएगी और हमारे सपने पूरे करेगी। पिछले ढाई साल से चौबीस घंटे रात दिन हम लोग मेहनत कर रहे हैं आप लोगों के लिए, पंजाब के लोगों के लिए। सबसे बड़ा वादा हमने किया था जब हम चुनाव में घूमा करते थे, जहां भी जाते थे लोग अपने बिजली के बिल लेके बैठ जाते थे कि देखो जी दस हजार का बिल आ गया, पंद्रह हजार का बिल आ गया, किसी के डेढ़ लाख बकाया, किसी के दो लाख बकाया, सत्तर हजार बकाया। हमने आपको वादा किया था कि हमारी सरकार बनेगी, आपके पुराने सारे बिजली के बिल माफ कर देंगे और आपकी बिजली मुफ्त कर देंगे। किस किस का बिजली का बिल जीरो आता है, जरा हाथ खड़े करके बता दो। सबका बिजली का बिल जीरो आता है, सबका बिजली का बिल। ये चमत्कार है। पूरे देश के अंदर केवल दिल्ली और पंजाब के लोगों के बिजली के बिल जीरो आते हैं। आप देश में किसी राज्य में चले जाओ, इतनी महंगी बिजली है, इतनी महंगी बिजली है, घर चलाने के लिए लोगों के पास पैसे नहीं है, सारे पैसे कमाई जो है वो बिजली के बिलों में चली जाती है। आपने ढाई साल पहले जो निर्णय लिया था, इतना बड़ा बहुमत दिया था, उसका फायदा हुआ आपको। हमने कहा था हम आपके लिए इलाज फ्री कर देंगे। पूरे पंजाब में जगह जगह मोहल्ला क्लिनिक, आम आदमी क्लिनिक खोल रहे हैं। अगर आपके भी घर के पास आम आदमी क्लिनिक है, आप वहां जाओ, सारा इलाज मुफ्त, सारे टेस्ट मुफ्त, सारी दवाइयां मुफ्त। अब पूरे पंजाब में जितने सिविल अस्पताल हैं, सारे सिविल अस्पतालों का कायाकल्प हो रहा है। डॉक्टर बलबीर यहीं बैठे हुए हैं, इनकी जिम्मेदारी लगाई गई है।
शानदार बनाएंगे सारे सिविल अस्पताल और उसमें भी सारा इलाज मुफ्त कर रहे हैं आप लोगों का, जैसे दिल्ली में किया है। भगवान ना करे आपके घर में कोई बीमार हो, लेकिन अगर कोई बीमार होता है आपको चिंता करने की जरूरत नहीं है। आम आदमी पार्टी की सरकार आपका सारा खर्चा उठाएगी, चाहे दवाई का खर्चा हो, चाहे टेस्ट का खर्चा हो, ऑपरेशन का खर्चा हो, जो मर्जी खर्चा हो आपका। मेरे को बताया गया यहाँ का सिविल अस्पताल का भी बहुत बुरा हाल है, इसको भी ठीक करेंगे, इसको शानदार बनाएंगे। उसके बाद आपको बड़े बड़े प्राइवेट अस्पतालों में जाने की जरूरत नहीं है, आपका सिविल अस्पताल इतना अच्छा बना देंगे कि अमीर आदमी भी अपना इलाज कराने के लिए सिविल अस्पताल में जाया करेगा। पूरे पंजाब के स्कूल शानदार बना रहे हैं, सरकारी स्कूल। आज गरीब आदमी मजबूरी में अपने बच्चों को सरकारी स्कूल में भेजता है। पूरे पंजाब में बड़े बड़े नए स्कूल खोल रहे हैं और जितने मौजूदा सरकारी स्कूल हैं उनका भी कायाकल्प किया जा रहा है। जैसा मान साहब ने बताया, आज सवेरे सत्रह सौ कांस्टेबल को नई नौकरी देके हम लोग आ रहे हैं। अभी तक ढाई साल में अड़तालीस हजार बच्चों को हम सरकारी नौकरी दे चुके हैं। हमारी सरकार बनने के पहले बिना सिफारिश और बिना रिश्वत के सरकारी नौकरी मिलना असंभव होता था, किसी को नहीं मिलती थी बिना सिफारिश के। मेरे को याद है चुनाव के पहले एक स्कैंडल भी हुआ था, किसी मंत्री के रिश्तेदार को सरकारी नौकरी मिल गई थी पुलिस के अंदर और खूब हंगामा मचा था। आज अड़तालीस हजार बच्चों को हमने नौकरी दी है। कोई बच्चा ये बता दे कि हम उसने किसी की सिफारिश ली थी या किसी को एक नया पैसा दिया था। कोई पैसा नहीं, कोई सिफारिश नहीं, मेरिट के आधार के ऊपर हर बच्चे को नौकरी मिल रही है। उसको कनाडा जाने की जरूरत नहीं है, पंजाब के अंदर उसको नौकरी देंगे, आपके सपनों को पूरा करेंगे। जब पहले मैं पंजाब में आता था, बच्चे टंकियों पे चढ़े रहते थे, कहते थे नौकरी पक्की कर दो नो। अब कोई बच्चा आपको टंकी पे चढ़ा हुआ नहीं मिलेगा, सारे बच्चे आपको काम करते हुए मिलेंगे। कई बच्चों को पक्का कर दिया और बाकी जो बच्चे हैं उनको भी पक्का करने की तैयारी सरकार कर रही है। तो दोस्तों बहुत सारे काम किए, लेकिन आपका गिदड़बा रह गया। क्यों? यहां से पूरे पंजाब से एक सौ सत्रह में से बानवे सीट दे के लोगों ने भेजा, लेकिन गिदड़बा गिदड़ गिदड़बा वालों ने उनकी पार्टी वालों को चुन लिया। वो लड़ता तो बहुत अच्छा है, लेकिन लड़ ही सकता है, वो काम तो कर नहीं सकता, क्योंकि सरकार तो आम आदमी पार्टी की सरकार है। तो जिसकी सरकार है उसी का एमएलए चुनोगे तो आपके काम होंगे, दूसरी पार्टी का एमएलए चुनोगे तो वो तो लड़ेगा ही, पूरे पांच साल लड़ाई लड़ाई में निकाल देगा। हो सकता है विधानसभा में भी खूब लड़ाई करे, हो सकता है मान साहब के खिलाफ भी खूब लड़ाई करे, मंत्रियों के, के काम नहीं होंगे। अगर आपका एमएलए आम आदमी पार्टी का एमएलए होगा तो काम होंगे आपके सारे। तो जो डिम्पी जी ने कहा वो आज मैं वादा करके जा रहा हूं, अट्ठाईस साल में जितने आपके काम रुके हुए थे, पैसे की कमी नहीं होने देंगे। अट्ठाईस साल का जो काम बाकी रह गया, ढाई साल के अंदर आपको हम सारे काम पूरे करके दिखाएंगे। मेरे को कई सारे कामों की लिस्ट दी गई है, ये आज मैं आप लोगों के सामने वादा करके जा रहा हूं। गिद्दड़बाहा शहर में और गांव-गांव में, पिंड-पिंड में सीवर की बड़ी समस्या है, है कि नहीं है? सीवर की समस्या दूर करेंगे, आपको अच्छा सीवर सिस्टम बना के देंगे, पैसे की कमी नहीं होने देंगे। पीने के पानी की समस्या है, घर घर में पीने का पानी पहुंचाएंगे, मेरा वादा है ढाई साल के अंदर पहुंचा देंगे घर घर के अंदर पीने का पानी, पिंडों में भी और शहर के अंदर भी। खेल के मैदान बनाए जाएंगे। जो पिंडों में तालाब हैं वो तालाब बहुत खराब हो गए हैं, उन तालाबों को ठीक कराया जाएगा। अनाज मंडियों में जो शेड हैं <coughs> उनकी रिपेयर कराई जाएगी और जो स्टोरेज की और कैपेसिटी बढ़ाई जाएगी। और ये कुछ सड़कें मुझे बताया गया कि बहुत खराब है, हुसनर से रूपाना रोड, गिद्दड़बाहा से लंबी वाली जो सड़क है, डोडा से मला की सड़क है, ये सारी सड़कें रिपेयर कराई जाएंगी, शानदार सड़कें बनाई जाएंगी। ये तो थोड़े से ही काम है, मैं आपको आज वादा करके जा रहा हूं। पहले ये लोग कहते थे सरकार घाटे में चल रही है, सरकार घाटे में चल रही है, पैसे की कमी है, पैसे की कमी है। हमारी सरकार बनने के बाद हमने तो नहीं कहा पैसे की कमी है, कोई हम और कहीं से तो पैसे ला नहीं रहे, वही पैसे हैं, वही सरकार है, वही बजट है। फर्क इतना है कि अब ईमानदार सरकार है, एक एक पैसा बचा रहे हैं, आपका पैसा आपके ऊपर लगा रहे हैं। पहले सरकार का पैसा इनके घरों में जाता था, स्विस बैंकों में जाता था, अब आपका पैसा आपके ऊपर लग रहा है, पैसे की कोई कमी नहीं है, आप चिंता मत करना। जो अट्ठाईस साल की कमी रह गई वो ढाई साल के अंदर पूरी करेंगे। आपका कितने नंबर पे बटन है? दो नंबर। दो नंबर पे बटन है डिम्पी का, दो नंबर पे झाड़ू का बटन है। चुनाव वाले दिन सवेरे सवेरे उठ के नहा धो के पूजा करके वाहेगुरु जी का नाम लेके वोट डालने जाना, नाश्ता बाद में करना है, वोट डालने के बाद वापस आके नाश्ता करना है। और भारी बहुमत से आपको डिम्पी को जिताना है, उनको हराना है। गिद्दड़बाहा की किस्मत आप लोगों के हाथ में है। जैसे पंजाब की किस्मत पंजाब के लोगों ने आज से ढाई साल पहले बदली थी, गिद्दड़बाहा रह गया उसके अंदर। इस बार आप सब लोग मिलके गिद्दड़बाहा की किस्मत भी बदल दो। वाहेगुरु जी का खालसा, वाहेगुरु जी की फतेह।